ਸਤਿਗੁਰੂ ਜੀ ਦਾ ਪਟਨੇ ਜਾਣਾ। ਸਤਿਗੁਰੂ ਜੀ ਦਿਆ ਗਿਆ ਤੋਂ ਚੱਲ ਕੇ ਪਟਨੇ ਆ ਪੁੱਜੇ। ਪਟਨੇ ਵਿੱਚ ਸਾਲਸ ਰਾਏ ਜੌਹਰੀ ਦੀ ਬਣਾਈ ਹੋਈ ਧਰਮਸ਼ਾਲਾ ਪ੍ਰਸਿੱਧ ਸੀ। ਉਸ ਧਰਮਸ਼ਾਲਾ ਵਿੱਚ ਸਤਿਗੁਰੂ ਜੀ ਨੇ ਡੇਰਾ ਲਾ ਦਿੱਤਾ। ਪਟਨੇ ਵਿੱਚ ਗੁਰੂ ਘਰ ਦੇ ਮਸੰਦ ਰਹਿੰਦੇ ਸਨ। ਸਾਲਸ ਰਾਏ ਦੇ ਪਰਿਵਾਰ ਦੇ ਪ੍ਰੇਮ ਕਰਕੇ ਸਿੱਖੀ ਦਾ ਚੰਗਾ ਪ੍ਰਚਾਰ ਹੋਇਆ ਸੀ। ਸਤਿਗੁਰੂ ਜੀ ਦਾ ਆਉਣਾ ਸੁਣ ਕੇ ਗੁਰੂ ਘਰ ਦੇ ਪ੍ਰੇਮੀ ਭਗਤੀ ਮਾਰਗ ਵਾਲੇ ਸੰਤ ਅਤੇ ਸਿੱਖ ਇੱਕਦਮ ਸਾਰੇ ਕੰਮ ਛੱਡ ਕੇ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆ ਗਏ। ਸਤਿਗੁਰੂ ਨਾਨਕ ਦੇਵ ਜੀ ਦੇ ਪਿੱਛੋਂ ਕੋਈ ਸਤਿਗੁਰੂ ਪਟਨੇ ਤੱਕ ਨਹੀਂ ਸੀ ਪੁੱਜਾ। ਦੂਰ ਰਹਿਣ ਕਰਕੇ ਉਹ ਸ੍ਰੀ ਅੰਮ੍ਰਿਤਸਰ ਜਾ ਅੰਮ੍ਰਿਤਸਰ ਜੀ ਆ ਕੇ ਵੀ ਦਰਸ਼ਨ ਨਹੀਂ ਸਨ ਕਰ ਸਕੇ। ਇਸ ਵਾਸਤੇ ਉਹਨਾਂ ਦੇ ਹਿਰਦਿਆਂ ਵਿੱਚ ਸਤਿਗੁਰੂ ਦਰਸ਼ਨ ਦੀ ਬੜੀ ਖਿੱਚ ਤੇ ਤੜਫ ਸੀ। ਬਹੁਤ ਸਾਰੇ ਪ੍ਰੇਮੀ ਜੋੜੇ ਦਰਸ਼ਨਾਂ ਨੂੰ ਤਰਸਦੇ ਹੀ ਪਰਲੋਕ ਗਮਨ ਕਰ ਗਏ ਸਨ। ਉਹਨਾਂ ਨੂੰ ਬ੍ਰਹਮ ਲੋਕ ਵਿੱਚ ਸਤਿਗੁਰੂ ਜੀ ਦਾ ਦਰਸ਼ਨ ਹੋਏ ਸਨ। ਬਹੁਤ ਸਾਰੇ ਪ੍ਰੇਮੀਆਂ ਨੇ ਬੜੀ ਰੀਝਾਂ ਦੇ ਸੱਥਰਾਂ ਨਾਲ ਕਈ ਪ੍ਰਕਾਰ ਦੀਆਂ ਵਸਤੂਆਂ ਤਿਆਰ ਕਰ ਕੇ ਰੱਖੀਆਂ ਹੋਈਆਂ ਸਨ। ਜਦ ਸਤਿਗੁਰੂ ਜੀ ਆਉਣਗੇ ਤਦੋਂ ਉਹ ਭੇਟਾ ਕਰਨਗੇ। ਉਹ ਆਪੋ ਆਪਣੇ ਘਰਾਂ ਤੋਂ ਉਹ ਵਸਤੂਆਂ ਵੀ ਨਾਲ ਲੈ ਆਏ। ਸਤਿਗੁਰੂ ਜੀ ਦੀ ਸ਼ਰਨ ਰੱਖ ਕੇ ਹਿਰਦੇ ਸ਼ਾਂਤ ਕੀਤੇ। ਸਤਿਗੁਰੂ ਜੀ ਦੀਆਂ ਮਿਹਰਾਂ ਪ੍ਰਾਪਤ ਕਰਕੇ ਬੜੇ ਨਿਹਾਲ ਹੋਏ ਤੇ ਗੁਰੂ ਕੇ ਲੰਗਰ ਵਿੱਚ ਸੇਵਾ ਕਰਨ ਲੱਗੇ। ਸਤਿਗੁਰੂ ਜੀ ਨੇ ਰਾਜਾ ਬਿਸ਼ਨ ਸਿੰਘ ਜੀ ਨੂੰ ਬਚਨ ਦਿੱਤਾ ਸੀ ਕਿ ਉਸ ਦੇ ਉਸ ਦੇ ਨਾਲ ਸਾਹਿਬ ਕਾਮਰੂਪ ਦੇਸ਼ ਨੂੰ ਚੱਲਣਗੇ, ਪਰ ਮਾਤਾ ਨਾਨਕੀ ਜੀ ਨੇ ਸਤਿਗੁਰੂ ਜੀ ਦੇ ਮਹਿਲ ਮਾਤਾ ਗੁਜਰੀ ਜੀ ਦੇ ਅੱਗੇ ਜਾਣਾ ਕਠਿਨ ਸੀ। ਮਾਤਾ ਨਾਨਕੀ ਜੀ ਨੇ ਸਲਾਹ ਦਿੱਤੀ ਕਿ ਉਹ ਪਟਨੇ ਵਿੱਚ ਹੀ ਰਹਿਣਗੇ, ਸਤਿਗੁਰੂ ਜੀ ਇਕੱਲੇ ਅੱਗੇ ਚਲੇ ਜਾਣ। ਮਾਤਾ ਗੁਜਰੀ ਜੀ ਤਾਂ ਖਤਰੇ ਵਾਲੀਆਂ ਥਾਵਾਂ 'ਤੇ ਵੈਸੇ ਨਹੀਂ ਸਨ ਜਾ ਸਕਦੇ, ਕਿਉਂਕਿ ਅਕਾਲ ਪੁਰਖ ਦੀ ਕਿਰਪਾ ਨਾਲ ਉਹ ਇੱਕ ਸੁੰਦਰ ਬਾਲਕ ਦੀ ਮਾਤਾ ਬਣਨ ਵਾਲੀ ਸੀ। ਨਾਰੀ ਮਾਂ ਬਣਨ ਦਾ ਖਾਤਰ ਸਾਰੇ ਸੁੱਖ ਪ੍ਰਵਾਨ ਕਰ ਦਿੰਦੀ ਹੈ। ਸਤਿਗੁਰੂ ਜੀ ਨੇ ਪਟਨੇ ਸ਼ਹਿਰ ਨੂੰ ਰੌਣਕ ਵਾਲਾ ਸੁੰਦਰ ਦੇਖ ਕੇ ਤੇ ਸਿੱਖ ਸੰਗਤ ਦਾ ਬੇਅੰਤ ਪ੍ਰੇਮ ਅਨੁਭਵ ਕਰਕੇ ਮਾਤਾ ਨਾਨਕੀ ਜੀ ਤੇ ਮਹਿਲ ਮਾਤਾ ਗੁਜਰੀ ਜੀ ਨੂੰ ਪਟਨੇ ਹੀ ਰਹਿਣ ਵਾਸਤੇ ਆਗਿਆ ਦੇ ਦਿੱਤੀ। ਉਹਨਾਂ ਦੀ ਸਹਾਇਤਾ ਵਾਸਤੇ ਭਾ ਭਾਈ ਕਿਰਪਾਲ ਚੰਦ ਜੀ, ਮੁਨਸ਼ੀ ਸਾਹਿਬ ਚੰਦ, ਦੀਵਾਨ ਮਤੀ ਰਾਮ, ਸਤੀ ਰਾਮ ਤੇ ਚਰਨ ਦਾਸ ਆਦਿਕ ਗੁਰੂ ਘਰ ਦੇ ਸੇਵਾਦਾਰਾਂ ਨੂੰ ਪਟਨੇ ਹੀ ਰਹਿਣ ਦਾ ਹੁਕਮ ਦਿੱਤਾ। ਇਸ ਹੁਕਮ ਨੂੰ ਸੁਣ ਕੇ ਪਟਨੇ ਦੀ ਸੰਗਤ ਬਹੁਤ ਪ੍ਰਸੰਨ ਹੋਈ।